ਮੇਰਾ ਨਾਮ ਜੀ ਗਵਿੰਦਰ ਸਿੰਘ ਆ ਮੈਂ ਜੰਡਿਆਲਾ ਦਾ ਵਾਸੀ ਜੰਡਿਆਲਾ ਵਾਂ ਮੈਂ ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ ਇਧਰੋਂ ਆ ਰਿਹਾ ਜਿਲੰਦਰਲੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ ਰੋਂਗ ਸਾਈਡ ਆ ਗਿਆ ਵਾ ਰੋਂਗ ਸਾਈਡ ਆ ਕੇ ਤੇ ਕਾਰ ਆ ਰਹੀ ਹਮਰੇ ਸਾਰਾਂਲੀ ਸਾਈਡ ਤੋਂ ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਾ ਕੇ ਤੇ ਕਾਰ ਵਾਲੀ ਹੋ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ ਤੇ ਜਿਹੜੇ ਜਿਹੜੇ ਬੰਦੇ ਸੀਗੇ ਉਹ ਕਹ ਰਿਹਾ ਕਿ ਦੋ ਬੰਦੇ ਵੇਜਦੇ ਦੋ ਬੰਦੇ ਹੈਗੇ ਸੀ ਉਹਦੇ ਕਹਿ ਰਹੇ ਨੇ ਕਿ ਦੋ ਬੰਦੇ ਹੈਗੇ ਕੋਈ ਕਨਫਰਮ ਨਹੀਂ ਹੈਗਾ ਕੋਈ ਵੇਜੇ ਅਜੇ ਗੱਡੀ ਥੱਲੇ ਉਤਰੇਗੀ ਫਿਰ ਪਤਾ ਲੱਗਾ ਕਿੰਨੇ ਜਾਣੇ ਆ ਅਜੇ ਕੋਈ ਕਨਫਰਮ ਨਹੀਂਗਾ ਪੱਕਾ ਉਹਦੀ ਆਪਣੀ ਅਕੀ ਵਗੇ ਪੈਰ ਪਟਾਵਾ ਫਿਰ ਆਗੇ ਉਹ ਟਰੈਕ ਤੇ ਉਹ ਟਾਇਰ ਟਾਇਰ ਹੀ ਫਟਿਆ ਬਾਜੀ ਪਟਾਕੇ ਦੀ ਆਵਾਜ਼ ਆਈ ਟਾਇਰ ਹੀ ਫਟਿਆ ਜੀ ਟਾਇਰ ਗਰਮ ਕਰਕੇ ਟਾਇਰ ਫਟਿਆ ਵਾਦੇ ਉਹਦੇ ਕਰਕੇ ਹਾ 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 ਜਿਹੜਾ ਜਹਾਇਡ ਐਕਸ਼ਨ ਰ ਹੈ ਕੀ ਕਹਿਣਾ ਚਾਹੁੰਦਾ ਇਦ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ ਜੰਡੇ ਵਾਲੇ ਦੀ ਗੱਡੀ ਆ ਇਹ ਹੰਦਲ ਪੈਟਰੋਲ ਪੰਪ ਵਾਲਿਆਂ ਦੀ ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ ਉਹਦੇ ਕਰਕੇ ਗੱਡੀ ਜਿਹੜੀ ਹੈ ਡਵਾਈਡਰ ਨੂੰ ਕ੍ਰੋਸ ਕਰਕੇ ਤੇ ਰੋਂਗ ਸਾਈਡ ਆ ਗਈ ਅੱਗੇ ਉਹ ਬਰੀਜਾ ਗੱਡੀ ਆ ਉਹਦੇ ਵਿੱਚ ਆ ਕੇ ਵੱਜੀ ਹੈ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤਾਂ ਗੱਡੀ ਨੂੰ ਅੱਗ ਲੱਗ ਗਈ ਵੀ ਬਰੀਜਾ ਗੱਡੀ ਉਹ ਕਹਿੰਦੇ ਦਿੱਲੀ ਦਾ ਨੰਬਰ ਸੀ ਵਿੱਚ ਕੁੱਝ ਦੋ ਸਵਾਰੀਆਂ ਵਿੱਚ ਹਾਂਜੀ ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮਗਾ ਲਈ ਹੈ ਉਦੋਂ ਨਾ ਕੱਢ ਕੇ ਤੇਲ ਨਾ ਭਰਿਆ ਹਾਂ ਹਾਂਜੀ ਹਾਂਜੀ ਤੇਲ ਨਾ ਭਰਿਆ ਨਹੀਂ ਨਹੀਂ ਉਹ ਗੱਡੀ ਦੇ ਜਿਹੜੇ ਕ